ਜਿਹੜਾ ਸੰਗਰੂਰ ਲੋਕ ਸਭਾ ਹਲਕਾ ਹੈਗਾ, ਉਹਨਾਂ ਦੇ ਜਿਹੜੇ ਕੈਂਡੀਡੇਟ ਹੈਗੇ ਆ ਗੁਰਮੀਤ ਮੀਤ ਹੇਅਰ। ਸਭ ਤੋਂ ਪਹਿਲਾਂ ਅੱਜ ਲੋਕਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਲੋਕਾਂ ਨੇ ਵੋਟਾਂ ਪਾਣੀਆਂ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਪੂਰੇ ਦੇਸ਼ ਦੇ ਵਿੱਚ ਇਹਨਾਂ ਦਾ ਕਾਂਗਰਸ ਦੇ ਨਾਲ ਗਠਬੰਧਨ ਹੈਗਾ। ਗੁਰਮੀਤ ਮੀਤ ਹੇਅਰ ਤੇ ਆਮ ਆਦਮੀ ਪਾਰਟੀ ਪੂਰੀ ਜਵਾਬ ਦੇਵੇ ਕਿ ਬਾਕੀ ਸਟੇਟਾਂ ਦੇ ਵਿੱਚ ਤੇ ਇਹ ਗਠਬੰਧਨ ਕਰਕੇ ਲੜ ਰਹੇ ਆ ਤੇ ਪੰਜਾਬ ਦੇ ਆਵਾਮ ਨੂੰ, ਪੰਜਾਬ ਦੀ ਆਵਾਮ ਨੂੰ ਕਿਉਂ ਮੂਰਖ ਬਣਾਇਆ ਜਾ ਰਿਹਾ ਹੈਗਾ। ਇਹ ਇਹਨਾਂ ਦੇ ਸਹੁਰਾ ਸਾਹਿਬ ਹੈਗੇ ਆ, ਦਿਖਾਓ ਜੀ, ਇਹ ਇਹਨਾਂ ਦੇ ਸਹੁਰਾ ਸਾਹਿਬ ਹੈਗੇ ਆ ਭੁਪਿੰਦਰ ਸਿੰਘ ਬਾਜਵਾ ਜੀ ਹੈਗੇ ਆ। ਇਹ ਡਬਲਯੂ ਐਫ ਆਈ ਜਿਹੜੇ ਰੈਸਲਿੰਗ ਫੈਡਰੇਸ਼ਨ ਆਫ ਇੰਡੀਆ the ਅਡਹੌਕ committee ਦੇ ਮੈਂਬਰ ਹੈਗੇ ਆ, ਜਿਹੜਾ ਕਿ ਦੇਸ਼ ਨੂੰ ਰੀਪ੍ਰੈਜ਼ੈਂਟ ਕਰਦਾ ਡਬਲਯੂ ਐਫ ਆਈ ਕੁਸ਼ਤੀ ਵਜੋਂ, ਓਲੰਪਿਕ ਵਜੋਂ, ਤੇ ਦੇਸ਼ ਦਾ ਇਹ ਡਬਲਯੂ ਐਫ ਆਈ ਦਾ ਮਹਿਕਮਾ ਹੈਗਾ ਜਿਹਨੂੰ ਕੇਂਦਰ ਸਰਕਾਰ ਦੇਖਦਾ ਹੈਗਾ, ਤੇ ਕੇਂਦਰ ਸਰਕਾਰ ਜਦੋਂ ਦੇਖਦਾ ਹੈਗਾ ਤੇ ਇਹ ਇੱਥੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਨਾਲ ਮੀਤ ਹੇਅਰ ਦਾ ਪ੍ਰਚਾਰ ਕਰ ਰਹੇ ਆ। ਪਹਿਲਾਂ ਤੇ ਇੱਕ ਇਹ ਦੱਸੇ, ਇੱਕ ਇੰਡੀਆ ਗਠਬੰਧਨ ਤੇ ਉਹਦੇ ਨਾਲ ਨਾਲ ਇਹ ਆਮ ਆਦਮੀ ਪਾਰਟੀ ਜਵਾਬ ਦੇਵੇ ਕਿ ਇਹ ਸੰਗਰੂਰ ਦੇ ਲੋਕ ਇਹਨਾਂ ਨੂੰ ਵੋਟ ਕਿਉਂ ਪਾਣਗੇ? ਕਿਆ ਸੰਗਰੂਰ ਦੇ ਲੋਕ ਇਹਨਾਂ ਨੂੰ ਵੋਟ ਇਸ ਲਈ ਪਾਣਗੇ ਕਿ ਇਹ ਇੰਡੀਆ ਗਠਬੰਧਨ ਕਰਨ? ਕਿਆ ਸੰਗਰੂਰ ਦੇ ਲੋਕ ਵੋਟ ਇਹਨਾਂ ਨੂੰ ਇਸ ਕਰਕੇ ਪਾਣਗੇ ਕਿ ਇਹ ਬੀਜੇਪੀ ਦੇ ਨਾਲ ਰਲ ਕੇ, ਇੱਥੇ ਤੁਸੀਂ ਦੇਖੋ ਸਾਫ਼-ਸਾਫ਼ ਇਹ ਬੀਜੇਪੀ ਪ੍ਰਚਾਰ ਕਰ ਰਹੀ ਹੈ। ਤੇ ਤੁਹਾਨੂੰ ਇਹ ਮੈਂ ਦੱਸਣ ਲੱਗਾ, ਇੱਥੇ ਤੁਹਾਨੂੰ ਇਹ ਗੱਲ ਦੱਸਣੀ ਜ਼ਰੂਰੀ ਹੈਗੀ ਹੈ, ਮੀਤ ਹੇਅਰ ਦੀ ਕਾਰਗੁਜ਼ਾਰੀ ਬਾਰੇ ਭਗਵੰਤ ਮਾਨ ਨੂੰ ਪਹਿਲਾਂ ਪਤਾ ਹੈਗਾ ਸੀ ਤੇ ਉਹਨੇ ਭਗਵੰਤ ਮਾਨ ਨੇ ਇਹਨੂੰ ਇਹ ਮਹਿਕਮੇ ਤੋਂ ਵਾਪਸ ਖੋਹ ਲਏ ਸੀ, ਕਿਉਂਕਿ ਭਗਵੰਤ ਮਾਨ ਨੂੰ ਪਤਾ ਸੀ ਕਿ ਇਹ ਕਾਬਲ ਆਦਮੀ ਨਹੀਂ ਗਾ ਮੀਤ ਹੇਅਰ। ਜਦੋਂ ਇਹਨਾਂ ਦੀ ਸਰਕਾਰ, ਇਹਨਾਂ ਦੇ ਮੁੱਖ ਮੰਤਰੀ ਨੂੰ ਲੱਗਦਾ ਕਿ ਇਹ ਕਾਬਲ ਨਹੀਂ ਗਾ, ਤੇ ਸੰਗਰੂਰ ਦੀ ਆਵਾਮ ਕਿੱਦਾਂ ਇਹਨਾਂ ਤੇ ਭਰੋਸਾ ਕਰੇ? ਸੰਗਰੂਰ ਦੀ ਆਵਾਮ ਨੂੰ ਪਤਾ ਹੋਣਾ ਚਾਹੀਦਾ ਹੈ, ਜਾਗਦੇ ਜ਼ਮੀਰ ਵਾਲੇ ਲੋਕ ਹੈ, ਕਿ ਉਹਨਾਂ ਨੇ ਵੋਟਾਂ ਕਿਸ ਲਈ ਪਾਣੀਆਂ। ਉਹਨਾਂ ਨੇ ਵੋਟਾਂ ਦਲ ਬਦਲੂਆਂ ਨੂੰ ਪਾਣੀਆਂ ਕਿ ਉਹਨਾਂ ਨੇ ਵੋਟਾਂ ਇੱਕ ਸੱਚੇ ਸੁੱਚੇ ਕਿਰਦਾਰ ਵਾਲੇ ਨੂੰ ਪਾਣੀਆਂ ਹੈਗੀਆਂ, ਜਿਨ੍ਹਾਂ ਦਾ ਹਮੇਸ਼ਾ ਸਟੈਂਡ ਹੈ। ਮੈਂ ਤੁਹਾਨੂੰ ਇਸ ਚੈਨਲਾਂ ਦੇ ਰਾਹੀਂ ਦੱਸਣਾ ਚਾਹੁੰਦਾ ਕਿ ਇਹਨਾਂ ਨੇ ਇਸ ਟਾਈਮ ਜਿੱਤ ਕੇ ਇਹਨੇ ਬੀਜੇਪੀ ਦੇ ਵਿੱਚ ਜਾਣਾ, ਕਿਉਂਕਿ ਬੀਜੇਪੀ ਦੀ ਸਾਰੀ ਲੀਡਰਸ਼ਿਪ ਇਸ ਪਾਰਟੀ ਦੀ ਕੰਪੇਨ ਕਰ ਰਹੀ ਹੈ। ਇਸ ਪਾਰਟੀ ਦੀ ਵਾਈ ਸੁਰੱਖਿਆ ਦੇ ਨਾਲ ਕੰਪੇਨਸ ਹੋ ਰਹੀਆਂ, ਬੀਜੇਪੀ ਦੀ ਵਾਈ ਸੁਰੱਖਿਆ ਦੇ ਨਾਲ ਨਾਲ ਕੰਪੇਨ ਹੋ ਰਹੀਆਂ। ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਆਪ ਦੇ ਹਲਕੇ ਲਈ ਜਿਹੜੇ ਕਾਰਜ ਕੀਤੇ ਹੈ ਕਿ ਸੰਗਰੂਰ ਨੂੰ ਦੇਸ਼ ਦਾ ਪਹਿਲਾ ਐਸਾ ਸ਼ਹਿਰ ਬਣਾਤਾ ਹੈਗਾ ਜਿਹਦੀ ਸਾਰੀ ਵਾਇਰਿੰਗ, ਇੱਕ ਵੀ ਤਾਰ ਬਾਹਰ ਨਜ਼ਰ ਨਹੀਂ ਆਣੀ। ਇਹਨਾਂ ਨੇ ਕੀ ਡਿਵੈਲਪਮੈਂਟ ਕੀਤੀ? ਇਹਨਾਂ ਨੇ ਝੂਠ ਬੋਲਿਆ। ਇਹ ਸਿਰਫ ਇੱਕ ਕਹਿੰਦੇ ਕਿ ਅਸੀਂ ਬਿਜਲੀ ਸਸਤੀ ਕੀਤੀ। ਇਹਦੇ ਨਾਲ ਨਾਲ ਇਹ ਜਵਾਬ ਦੇਣ ਕਿ ਇਹਨਾਂ ਨੇ ਐਨਓਸੀਆਂ ਕਿਉਂ ਲਿਆਂਦੀਆਂ ਸੀ। ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਇਹ ਜਿਹੜੀਆਂ ਜਿਹੜੇ ਆਪਣੇ ਕਾਰਜਕਾਲ ਦੇ ਵਿੱਚ, ਡੇਢ ਸਾਲ ਦੇ ਕਾਰਜਕਾਲ ਦੇ ਵਿੱਚ ਜਿਹੜੇ ਕੰਮ ਕੀਤੇ ਆ, ਉਹ ਇਹ ਕੰਮ ਹੈਗੇ ਆ। ਇਹ ਜਿਹੜੇ ਸਾਰੇ ਦੇ ਸਾਰੇ ਕੰਮ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨੇ ਆਪਣੇ ਫੰਡ ਦੀ ਵਰਤੋਂ ਕੀਤੀ, ਪੂਰੇ ਦੇ ਪੂਰੇ ਫੰਡ ਦੀ ਵਰਤੋਂ ਕੀਤੀ। ਇਨਾਮ ਵਜੋਂ ਉਹਨਾਂ ਨੂੰ ਰਾਸ਼ੀ ਮਿਲੀ, ਉਹਨਾਂ ਨੇ ਉਹਦੀ ਵਰਤੋਂ ਕੀਤੀ। ਦੋ ਸੌ ਇਕਿਆਸੀ ਕਰੋੜ ਰੁਪਏ ਦਾ ਪਾਇਲਟ ਪ੍ਰੋਜੈਕਟ ਅ, ਸੰਗਰੂਰ ਲਈ ਲਿਆਂਦਾ। ਸੰਗਰੂਰ ਨੂੰ ਦੇਸ਼ ਦਾ ਪਹਿਲਾ ਸ਼ਹਿਰ ਸੰਗਰੂਰ ਨੂੰ ਦੇਸ਼ ਦਾ ਪਹਿਲਾ ਸ਼ਹਿਰ ਬਣਾਤਾ ਹੈ ਕਿ ਜਿੱਥੇ ਕਿਸੇ ਵੀ ਬੱਚੇ ਨੂੰ ਕਰੰਟ ਨਾ ਲੱਗੇ, ਇੱਕ ਦੂਰ ਅੰਦੇਸ਼ੀ ਸੋਚਦੇ ਹੋਇਆਂ।